Guru Ravidas ਸ਼ਕਤੀ, guru Ravidas ਜੋਤ, guru Ravidas ਜੋਤ ਜਗਦੀ ਰਹੇ, guru Ravidas ਜੋਤ ਜਗਦੀ ਰਹੇ। जब तक सूरज चांद रहेगा, guru Ravidas ji जब तक सूरज चांद रहेगा,
का नाम रहेगा। guru Ravidas का नाम रहेगा।
ਜੈਕਾਰਾ ਕਾਸ਼ੀ ਵਾਲੇ ਕਾ। ਦਿਨ ਬਡਭਾਗੀ ਆਇਆ, ਅੱਜ ਦਿਨ ਬਡਭਾਗੀ ਆਇਆ, ਦਿਨ ਬਡਭਾਗੀ ਆਇਆ, ਅੱਜ ਦਿਨ ਬਡਭਾਗੀ ਆਇਆ। ਆਇਆ ਤੇ ਮਨਾਇਆ, ਸਾਨੂੰ ਅੱਜ ਖੁਸ਼ੀ ਦਿਨ ਆਇਆ। ਆਇਆ ਤੇ ਮਨਾਇਆ, ਸਾਨੂੰ ਅੱਜ ਖੁਸ਼ੀ ਦਿਨ ਆਇਆ। ਧੰਨ ਧੰਨ guru ravidass guru ji, ਧੰਨ ਧੰਨ ਰਵਿਦਾਸ guru ji, ਧੰਨ ਧੰਨ
Ravidas guru ji,
ਧੰਨ ਧੰਨ ਰਵਿਦਾਸ ਜਿਨ੍ਹਾਂ ਸ੍ਰਿਸ਼ਟੀ ਖੇਲ ਰਚਾਇਆ, ਅੱਜ ਦਿਨ ਬਡਭਾਗੀ ਆਇਆ। ਜਿਨ੍ਹਾਂ ਸ੍ਰਿਸ਼ਟੀ ਖੇਲ ਰਚਾਇਆ, ਅੱਜ ਦਿਨ ਬਡਭਾਗੀ ਆਇਆ। ਆਇਆ ਤੇ ਮਨਾਇਆ, ਸਾਨੂੰ ਅੱਜ ਖੁਸ਼ੀ ਦਿਨ ਆਇਆ। ਆਇਆ ਤੇ ਮਨਾਇਆ,
ਸਾਨੂੰ ਅੱਜ ਖੁਸ਼ੀ ਦਿਨ ਆਇਆ।
ਧੰਨ ਧੰਨ ਉਹ ਧਰਤ ਸੁਹਾਮੀ, ਧੰਨ ਧੰਨ ਉਹ ਧਰਤ ਸੁਹਾਮੀ, ਧੰਨ ਧੰਨ ਉਹ
ਧਰਤ ਸੁਹਾਮੀ, ਧੰਨ ਧੰਨ ਉਹ ਧਰਤ ਸੁਹਾਮੀ।
ਜਿੱਥੇ ਸਤਿਗੁਰਾਂ dera ਲਾਇਆ, ਅੱਜ ਦਿਨ ਬਡਭਾਗੀ ਆਇਆ। ਜਿੱਥੇ ਸਤਿਗੁਰਾਂ dera ਲਾਇਆ, ਅੱਜ ਦਿਨ ਬਡਭਾਗੀ ਆਇਆ। ਆਇਆ ਤੇ ਮਨਾਇਆ, ਸਾਨੂੰ ਅੱਜ ਖੁਸ਼ੀ ਦਿਨ ਆਇਆ। ਆਇਆ ਤੇ ਮਨਾਇਆ, ਸਾਨੂੰ ਅੱਜ ਖੁਸ਼ੀ ਦਿਨ ਆ। ਧੰਨ ਧੰਨ ਉਹਦੇ ਮਾਤ ਪਿਤਾ ਨੇ, ਧੰਨ ਧੰਨ ਉਹਦੇ ਮਾਤ ਪਿਤਾ ਨੇ,
ਧੰਨ ਧੰਨ ਉਹਦੇ ਮਾਤ ਪਿਤਾ ਨੇ, ਧੰਨ ਧੰਨ ਉਹਦੇ ਮਾਤ ਪਿਤਾ।
ਜਿਨ੍ਹਾਂ ਗੋਦੀ ਵਿੱਚ ਖਿਲਾਇਆ, ਅੱਜ ਦਿਨ ਬਡਭਾਗੀ ਆਇਆ। ਜਿਨ੍ਹਾਂ ਗੋਦੀ ਵਿੱਚ ਖਿਲਾਇਆ, ਅੱਜ ਦਿਨ ਬਡਭਾਗੀ ਆਇਆ। ਆਇਆ ਤੇ ਮਨਾਇਆ, ਅੱਜ ਦਿਨ ਬਡਭਾਗੀ ਆਇਆ। ਆਇਆ ਤੇ ਮਨਾਇਆ, ਅੱਜ ਦਿਨ ਬੜਾ। ਧੰਨ ਧੰਨ ਉਸ guru ਦੀਆਂ ਸੰਗਤਾਂ, ਧੰਨ ਧੰਨ ਉਸ guru ਦੀਆਂ ਸੰਗਤਾਂ,
ਧੰਨ guru ਦੀਆਂ ਸੰਗਤਾਂ, ਧੰਨ ਧੰਨ ਉਸ guru ਦੀਆਂ ਸੰਗਤਾਂ।
ਜਿਨ੍ਹਾਂ ਸੋਹੰਗ ਨਾਮ ਧਿਆਇਆ, ਅੱਜ ਦਿਨ ਬਡਭਾਗੀ ਆਇਆ। ਸੋਹੰਗ ਨਾਮ ਧਿਆਇਆ, ਅੱਜ ਦਿਨ ਬਡਭਾਗੀ ਆਇਆ। ਆਇਆ ਤੇ ਮਨਾਇਆ, ਅੱਜ ਦਿਨ ਬਡਭਾਗੀ ਆਇਆ। ਆਇਆ ਤੇ ਮਨਾਇਆ,
ਅੱਜ ਦਿਨ ਬਡਭਾਗੀ ਆਇਆ।
ਆਇਆ ਤੇ ਮਨਾਇਆ, ਸਾਨੂੰ ਅੱਜ ਖੁਸ਼ੀ ਦਿਨ ਆਇਆ। ਆਇਆ ਤੇ ਮਨਾਇਆ, ਸਾਨੂੰ ਅੱਜ ਖੁਸ਼ੀ ਦਿਨ ਆਇਆ। ਆਇਆ
ਤੇ ਮਨਾਇਆ, ਸਾਨੂੰ ਅੱਜ ਖੁਸ਼ੀ ਆਇਆ। ਆਇਆ ਤੇ ਮਨਾਇਆ, ਸਾਨੂੰ ਅੱਜ ਖੁਸ਼ੀ ਦਿਨ ਆਇਆ।
ਧੰਨ ਧੰਨ ਗੁਰਦੀਪ guru ਜੀ, ਧੰਨ ਧੰਨ ਗੁਰਦੀਪ guru ਜੀ।
ਧੰਨ ਧੰਨ ਗੁਰਦੀਪ guru ਜੀ, ਧੰਨ ਧੰਨ ਗੁਰਦੀਪ।
ਜਿਨ ਸੋਹੰਗ ਨਾਮ ਜਪਾਇਆ, ਅੱਜ ਦਿਨ ਬਡਭਾਗੀ ਆਇਆ। ਜਿਨ ਸੋਹੰਗ ਨਾਮ ਜਪਾਇਆ, ਅੱਜ ਦਿਨ ਬਡਭਾਗੀ ਆਇਆ। ਆਇਆ ਤੇ ਮਨਾਇਆ, ਸਾਨੂੰ ਅੱਜ ਖੁਸ਼ੀ ਦਿਨ ਆਇਆ। ਆਇਆ ਤੇ ਮਨਾਇਆ, ਸਾਨੂੰ ਅੱਜ ਖੁਸ਼ੀ ਦਿਨ ਆਇਆ। ਜੈਕਾਰਾ ਕਾਸ਼ੀ ਵਾਲੇ ਕਾ।